ਢਕੋਲੀ ਦੇ ਇੱਕ ਸੁਨਿਆਰੇ ਸੁਰਿੰਦਰ ਕਵਾਤਰਾ ਵੱਲੋਂ ਦਰਜ ਕਰਵਾਈ ਗਈ ਇੱਕ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਢਕੋਲੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਅੰਤਰਰਾਜੀ ਗਰੋਹ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਕਾਬੂ ਕੀਤੇ ਗਏ ਗਰੋਹ ਕੋਲੋਂ ਸੋਨੇ ਚਾਂਦੀ ਸਮੇਤ ਨਕਦੀ ਬਰਾਮਦਗੀ ਕਰਨ ਵਿੱਚ ਵੀ ਵੱਡੀ ਸਫਲਤਾ ਹਾਸਲ ਕੀਤੀ ਹੈ। ਜ਼ਿਕਰਯੋਗ ਹੈ ਕਿ ਬੀਤੇ ਮਹੀਨੇ ਸੁਰਿੰਦਰ ਕਵਾਤਰਾ ਦਾ ਲੜਕਾ ਗੋਵਿੰਦ ਕੰਮਕਾਰ ਦੇ ਸਬੰਧ 'ਚ ਕਿਤੇ ਬਾਹਰ ਗਿਆ ਹੋਇਆ ਅਤੇ ਉਹ ਸੁਰਿੰਦਰ ਕਵਾਤਰਾ ਸੋਨੇ ਚਾਂਦੀ ਦੇ ਗਹਿਣਿਆਂ ਦੀ ਦੁਕਾਨ ਗੋਬਿੰਦ ਜੁਐਲਰਸ ਤੇ ਬੈਠਾ ਸੀ। ਇਸ ਦੌਰਾਨ ਦੋ ਨੌਜਵਾਨ ਦੁਕਾਨ ਤੇ ਆਏ ਅਤੇ ਉਹ ਸੋਨੇ ਦੀ ਚੇਨ ਦੇਖਣ ਲੱਗ ਪਏ। ਉਹਨਾਂ ਸੁਰਿੰਦਰ ਕਵਾਤਰਾ ਨੂੰ ਕਿਹਾ ਕਿ ਹੋਰ ਚੈਨੀਆਂ ਦਿਖਾਓ, ਤਾਂ ਉਹਨਾਂ ਨੇ ਕਿਹਾ ਕਿ ਗੋਬਿੰਦ ਸ਼ਾਮ ਨੂੰ ਆ ਜਾਵੇਗਾ, ਉਸ ਸਮੇਂ ਆ ਕੇ ਉਹ ਦੇਖ ਲੈਣਾ, ਅਤੇ ਉਹ ਨੌਜਵਾਨ ਚਲੇ ਗਏ। ਥੋੜੀ ਦੇਰੀ ਮਗਰੋਂ ਦੋਵੇਂ ਨੌਜਵਾਨ ਫਿਰ ਦੁਕਾਨ ਤੇ ਆ ਗਏ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਚੇਨ ਖਰੀਦਣੀ ਹੈ। ਇਸ ਤੋਂ ਬਾਅਦ ਦੋਵੇਂ ਨੌਜਵਾਨਾਂ ਨੇ ਸੁਰਿੰਦਰ ਕਵਾਤਰਾ ਨੂੰ ਕੁਰਸੀ ਤੇ ਬਿਠਾ ਕੇ ਉਸ ਦੀਆਂ ਬਾਹਾਂ ਰੱਸੀ ਨਾਲ ਬੰਨ੍ਹ ਦਿੱਤੀਆਂ ਅਤੇ ਕਿਹਾ ਕਿ ਜੇਕਰ ਕੋਈ ਹਰਕਤ ਕੀਤੀ ਤਾਂ ਉਸ ਨੂੰ ਗੋਲੀ ਮਾਰ ਦੇਣਗੇ। ਇਸ ਤੋਂ ਬਾਅਦ ਦੋਵੇਂ ਨੌਜਵਾਨ ਦੁਕਾਨ ਵਿੱਚ ਪਏ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਢਕੋਲੀ ਪੁਲਿਸ ਨੇ ਕੈਮਰਿਆਂ ਦੀ ਮਦਦ ਨਾਲ ਦੋਸ਼ੀਆਂ ਦੀ ਸ਼ਨਾਖਤ ਕੀਤੀ ਅਤੇ ਸੁਰਿੰਦਰ ਕਵਾਤਰਾ ਦੇ ਬਿਆਨ ਤੇ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ। ਜਾਂਚ ਪੜਤਾਲ ਦੌਰਾਨ ਵਿਜੇ ਕਮਲ ਪੁੱਤਰ ਰਮੇਸ਼ ਕਮਲ ਕੁਮਾਰ ਦਿੱਲੀ ਦਾ ਰਹਿਣ ਵਾਲਾ ਪਾਇਆ ਗਿਆ। ਵਿਜੇ ਕਮਲ ਦਿੱਲੀ ਪੁਲਿਸ 'ਚ ਨੌਕਰੀ ਕਰਦਾ ਸੀ ਅਤੇ ਉਹ 2018 'ਚ ਅਗਵਾ ਕਰਨ ਦੇ ਮਾਮਲੇ ਉਹ ਡਿਸਮਿਸ ਹੋ ਗਿਆ ਸੀ, ਜਿਸ ਤੋਂ ਬਾਅਦ ਉਸਨੇ ਗਹਿਣਿਆਂ ਦੀਆਂ ਦੁਕਾਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਉਸ ਖਿਲਾਫ 8 ਮਾਮਲੇ ਦਰਜ ਕੀਤੇ ਗਏ ਸਨ। ਜਦਕਿ ਵਿਜੇ ਕਮਲ ਦਾ ਦੂਜਾ ਸਾਥੀ ਅਮਿਤ ਸ਼ੁਕਲਾ ਪੁੱਤਰ ਸੰਜੀਵਨ ਸ਼ੁਕਲਾ ਵੀ ਪ੍ਰੇਮ ਵਿਹਾਰ ਦਿੱਲੀ ਦਾ ਰਹਿਣ ਵਾਲਾ ਹੀ ਪਾਇਆ ਗਿਆ। ਅਮਿਤ ਸ਼ੁਕਲਾ ਖਿਲਾਫ ਵੀ ਦੁਕਾਨਾਂ ਲੁੱਟਣ ਦੇ ਦੋ ਮਾਮਲੇ ਦਰਜ ਹਨ। ਢਕੋਲੀ ਪੁਲਿਸ ਨੇ ਮੁਲਜ਼ਮਾਂ ਕੋਲੋਂ 120 ਗ੍ਰਾਮ ਸੋਨਾ, 500 ਗ੍ਰਾਮ ਚਾਂਦੀ ਅਤੇ ਲੱਖਾਂ ਰੁਪਏ ਨਕਦ ਬਰਾਮਦ ਕੀਤੇ ਹਨ।